ਹੰਡਾਲ ਬੇਟ ਸਾਡਾ ਪਿੰਡ ਆ, ਪਰਮਜੀਤ ਕੌਰ ਮੇਰਾ ਨਾਮ ਆ, ਕਪੂਰਥਲਾ ਏਰੀਆ ਚੋਂ ਆ ਅਸੀਂ।
ਠੀਕ ਹੈ ਭੈਣ ਜੀ, ਤੁਹਾਨੂੰ ਨਾ ਅਸੀਂ ਪੰਜ ਜੂਸ ਬਾਡੀ ਸਰਵਿਸ ਦੇ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਭਾਜੀ, ਜਿੱਦਾਂ ਮੈਨੂੰ ਡਿਸਕ ਦੀ ਵੀ ਸੀਗੀ ਵੀ, ਬਹੁਤ ਜ਼ਿਆਦਾ ਡਿਸਕ ਦੀ ਸੀ, ਲੱਕ ਮੇਰਾ ਬਹੁਤ ਦਰਦ ਕਰਦਾ ਸੀਗਾ।
ਇਹ ਡਿਸਕ ਦੀ ਭੈਣ ਜੀ ਕਿੰਨੇ ਚਿਰ ਤੋਂ ਸੀ ਤੁਹਾਨੂੰ ਪ੍ਰੋਬਲਮ?
30 ਸਾਲ ਤੋਂ।
30 ਸਾਲ ਤੋਂ?
ਹਾਂਜੀ। ਤੇ 30 ਸਾਲ ਤੋਂ ਸੀਗੀ ਤੇ ਪੈਸਾ ਮੇਰਾ ਬਹੁਤ ਲੱਗਾ, 12 ਲੱਖ ਰੁਪਈਆ ਮੇਰਾ ਲੱਗ ਗਿਆ।
ਠੀਕ ਹੈ ਭੈਣ ਜੀ, ਹੋਰ ਕੀ ਪ੍ਰੋਬਲਮ ਸੀ ਨਾਲ ਤੁਹਾਨੂੰ?
ਤੇ ਹੁਣ ਆਹ 1.5 ਕੁ ਸਾਲ ਤੋਂ ਭਾਜੀ ਮੇਰਾ ਹੱਥ ਪੈਰ ਸਾਰਾ ਸਰੀਰ ਹੀ ਡੈੱਡ ਹੋ ਗਿਆ।
ਠੀਕ ਹੈ।
ਮੈਂ ਹਸਪਤਾਲਾਂ 'ਚ ਵੀ ਦਾਖਲ ਰਹੀ ਹਾਂ, ਕੋਈ ਮੈਨੂੰ ਫਾਇਦਾ ਨਹੀਂ ਹੋਇਆ ਹਸਪਤਾਲਾਂ 'ਚ, ਪੈਸਾ ਮੇਰਾ ਫੇਰ ਬਹੁਤ ਲੱਗ ਗਿਆ ਐਰਕਾ ਵੀ। 3 ਲੱਖ ਰੁਪਈਆ ਮੇਰਾ ਹੁਣ ਹੀ ਲੱਗ ਗਿਆ ਵਾ ਹਸਪਤਾਲਾਂ 'ਚ ਹੀ।
ਠੀਕ ਹੈ। ਤੇ ਤੁਸੀਂ ਦੱਸਿਆ ਸੀ ਵੀ ਤੁਰਨਾ ਫਿਰਨਾ ਵੀ ਔਖਾ ਸੀ ਤੁਹਾਨੂੰ, ਬੱਚੇ ਵਗੈਰਾ ਲੈ ਕੇ ਜਾਂਦੇ ਸੀ।
ਮੈਂ ਕਿਹਾ ਪੁੱਛੋ ਹੀ ਨਾ, ਇੰਨੀ ਮੈਂ ਦੁਖੀ ਸੀਗੀ ਵੀ ਮੈਨੂੰ ਚੁੱਕ ਕੇ ਬਾਥਰੂਮ ਟਾਇਲਟ ਖੜਦੇ ਸੀਗੇ, ਚੁੱਕ ਕੇ ਫੇਰ ਮੰਜੇ ਤੇ ਪਾਉਂਦੇ ਸੀਗੇ, ਮੇਰੇ ਤੋਂ ਆਪਣੇ ਆਪ ਲੀੜੇ ਪੈਂਦੇ ਸੀਗੇ, ਨਵ੍ਹਾਉਂਦੇ ਵੀ ਮੈਨੂੰ ਆਪ ਹੀ ਸੀਗੇ।
ਠੀਕ ਹੈ, ਠੀਕ ਹੈ ਭੈਣ ਜੀ। ਤੇ ਡਿਸਕ ਬਾਰੇ ਡਾਕਟਰ ਕੀ ਕਹਿ ਰਹੇ ਸੀ? ਆਪਰੇਸ਼ਨ ਵਗੈਰਾ ਦੀ ਰਾਏ ਦੇ ਰਹੇ ਸੀ ਕਿ ਕਿੱਦਾਂ?
ਹੁਣ ਤਾਂ ਆਪਰੇਸ਼ਨ ਹੀ ਆਪਰੇਸ਼ਨ, ਜਿੱਥੇ ਵੀ ਜਾਂਦੀ ਆਪਰੇਸ਼ਨ ਹੀ ਆਪਰੇਸ਼ਨ ਦੱਸੀ ਜਾਂਦੇ ਆ ਵੀ ਧੌਣ ਦਾ ਆਪਰੇਸ਼ਨ ਹੋਊਗਾ, ਫੇਰ ਮਸਲਾ ਹੱਲ ਹੋਊਗਾ, ਨਹੀਂ ਤੇ ਇਹਦੀ ਜ਼ਬਾਨ ਵੀ ਰਹਿ ਜਾਣੀ ਆ।
ਅੱਛਾ, ਕੀ ਖਰਚਾ ਮੰਗ ਰਹੇ ਸੀ ਆਪਰੇਸ਼ਨ ਦਾ?
ਹੁਣ 3 ਲੱਖ ਰੁਪਈਆ ਖਰਚਾ ਮੰਗ ਰਹੇ ਸੀ।
ਆਪਰੇਸ਼ਨ ਦਾ?
ਹਾਂਜੀ।
ਫਿਰ ਕੋਈ ਗਾਰੰਟੀ ਲੈ ਰਹੇ ਸੀ ਡਾਕਟਰ?
ਗਾਰੰਟੀ ਕੋਈ ਨਹੀਂ ਲੈਂਦਾ।
ਠੀਕ ਹੈ ਭੈਣ ਜੀ, ਠੀਕ ਹੈ। ਹਾਂਜੀ। ਸੋ ਹੁਣ ਜਿਹੜੇ ਤੁਹਾਡੇ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਕਹਿਣਾ ਚਾਹਾਂਗੇ ਵੀ ਇਹ ਬੋਡੀ ਸਰਵਿਸ ਜਿਹੜਾ ਇਹ ਵਰਤੋ, ਵਰਤ ਕੇ ਵੀ ਐਨ ਫਾਇਦਾਮੰਦੀ ਆਪਾਂ ਨੂੰ ਹੋਣੀ ਆ, ਵੀ ਐਨ ਮੈਨੂੰ ਆਰਾਮ ਆਇਆ ਵਾ, ਸਾਰੇ ਭੈਣ ਭਰਾਵਾਂ ਨੂੰ ਇਦਾਂ ਹੀ ਆਰਾਮ ਆਊਗਾ।
ਠੀਕ ਹੈ ਭੈਣ ਜੀ, ਠੀਕ ਹੈ, ਬਹੁਤ ਵਧੀਆ, ਧੰਨਵਾਦ ਭੈਣ ਜੀ।
ਧੰਨਵਾਦ ਭਾਜੀ।